ਮੈਂ ਨੂੰਹ ਦਾ ਕੈਰੈਕਟਰ ਪਲੇ ਕਰ ਰਹੀ ਹਾਂ। ਜਿਵੇਂ ਕਿ ਪਾਰਟ 1 'ਚ ਤੁਸੀਂ ਦੇਖਿਆ, ਮੇਰਾ ਕੈਰੈਕਟਰ ਉਦੋਂ ਵੀ ਨੂੰਹ ਦਾ ਸੀਗਾ ਤੇ ਉਦੋਂ ਨੂੰਹ ਥੋੜੀ ਇਨੋਸੈਂਟ ਸੀਗੀ, ਨੋ ਡਾਊਟ ਕਿ ਉਹ ਗਲਤ ਦੇ ਅਗੇਂਸਟ ਆਵਾਜ਼ ਜ਼ਰੂਰ ਚੱਕਦੀ ਸੀ, ਬਟ ਜਿਹੜਾ ਪਾਰਟ 2 ਹੈ ਉਹਦੇ 'ਚ ਤੁਸੀਂ ਹੋਰ ਜ਼ਿਆਦਾ ਇਸ ਵਾਰ ਇਮੋਸ਼ਨਸ, ਡਰਾਮਾ।
ਤੇਰੇ ਸਹੁਰਿਆਂ ਦਾ ਘਰ ਆ, ਪੇਕਿਆਂ ਦਾ ਨਹੀਂ।
ਤੁਹਾਡਾ ਵੀ ਇਹ ਪੇਕਿਆਂ ਦਾ ਘਰ ਨਹੀਂ, ਸਹੁਰਿਆਂ ਦਾ ਹੀ ਘਰ ਹੈ।
ਰਿਐਲਿਟੀ 'ਚ ਮੈਂ ਇਹੋ ਜਿਹੀ ਹਾਂ, ਪਰ ਯੈਸ, ਇਸ ਕੈਰੈਕਟਰ 'ਚ ਜਿਹੜਾ ਮੇਰਾ ਐਗਰੈਸ਼ਨ ਵਾਲਾ ਜਿਹੜਾ ਉਹ ਪਾਰਟ ਹੈਗਾ ਹੈ ਥੋੜਾ ਪੋਲਿਟਿਕਸ ਨੂੰ ਲੈ ਕੇ ਐਂਡ ਬਾਕੀ ਚੀਜ਼ਾਂ ਨੂੰ ਲੈ ਕੇ, ਮੈਂ ਰੀਅਲ ਲਾਈਫ 'ਚ ਉੱਦਾਂ ਨਹੀਂ ਹੈਗੀ। ਬਟ ਯਾ, ਇੱਕ ਚੀਜ਼ ਜ਼ਰੂਰ ਕਾਮਨ ਹੈਗੀ ਮੇਰੇ ਕੈਰੈਕਟਰ 'ਚ ਕਿ ਮੈਂ ਗਲਤ ਚੀਜ਼ ਕਦੇ ਬਰਦਾਸ਼ਤ ਨਹੀਂ ਕਰਦੀ।
ਇਸ ਹਿਸਾਬ ਨਾਲ ਤਾਂ ਇਹ ਲੜਾਈ ਚੱਲਦੀ ਰਹੂਗੀ।
ਜਿਵੇਂ ਕਿ ਲਾਸਟ ਟਾਈਮ ਵੀ ਬਹੁਤ ਵੱਡੀ ਕੰਟਰੋਵਰਸੀ ਹੋਈ ਸੀ ਇਸ ਟਾਈਟਲ ਨੂੰ ਲੈ ਕੇ, ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਓਲੇ, ਉਹ ਆਪਣੀ ਇੱਕ ਪੰਜਾਬੀ ਬੋਲੀ ਹੈ।
ਇਸ ਮੂਵੀ ਦੇ ਵਿੱਚ ਖਾਸ ਪਾਰਟ 2 ਚ ਖਾਸ ਕੀ ਰਹਿਣ ਲੱਗਾ?
ਪਾਰਟ 2 ਵਿੱਚ ਤੁਹਾਨੂੰ ਜਿਹੜੀ ਚੀਜ਼ਾਂ ਪਾਰਟ 1 'ਚ ਦੇਖੀਆਂ ਸੀ, ਉਸ ਨਾਲੋਂ ਹੋਰ ਵਧੀਆ double entertainment, double emotions, double comedy, ਸਾਰੀਆਂ ਚੀਜ਼ਾਂ ਉਹ ਤਾਂ ਦੇਖਣ ਨੂੰ ਮਿਲੇਗੀ।
ਹਾਰਰ ਦਾ ਵੀ ਰੋਲ ਅਦਾ ਕੀਤਾ ਤੁਸੀਂ?
ਜੀ, ਹਾਰਰ ਦਾ ਰੋਲ।
ਕਿੰਨਾ ਕੁ ਡਰ ਲੱਗ ਰਿਹਾ ਸੀ ਜਾਂ ਉਸ ਚੀਜ਼ ਨੂੰ ਫੀਲ ਕੀਤਾ ਤੁਸੀਂ?
ਦੇਖੋ, ਮੈਂ ਡਰਾਇਆ ਨਹੀਂ, ਮੈਂ ਡਰੀ ਨਹੀਂ, ਸੌਰੀ, ਮੈਂ ਡਰਾਇਆ ਹੈ ਐਕਚੁਅਲ 'ਚ। 7 ਜੂਨ ਨੂੰ ਸਾਰੇ ਜਣੇ ਸਿਨੇਮਾ ਘਰਾਂ 'ਚ ਜਾ ਕੇ ਸਾਡੀ ਫਿਲਮ ਦੇਖਣ ਜਾਓ, ਨੀ ਮੈਂ ਸੱਸ ਕੁੱਟਣੀ 2।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਨੀ ਮੈਂ ਸੱਸ ਕੁੱਟਣੀ ਪਾਰਟ 2 ਆ ਗਿਆ ਤੇ ਬਹੁਤ ਸਾਰਿਆਂ ਨੂੰ ਵੇਟ ਵੀ ਸੀ ਕਿ ਇਹ ਮੂਵੀ ਕਦੋਂ ਆਵੇ, ਕਿਉਂਕਿ ਬਹੁਤ ਮੈਨੂੰ ਲੱਗਦਾ ਤਕਰੀਬਨ ਸਾਲ ਤੋਂ ਉੱਪਰ ਹੋ ਗਿਆ ਤੇ ਇਸ ਮੂਵੀ ਨੂੰ ਲੈ ਕੇ ਵੇਟ ਵੀ ਹੋ ਰਹੀ ਸੀਗੀ ਤੇ ਅੱਜ ਇਸ ਮੂਵੀ ਦੇ ਹੀਰੋਇਨ ਜੁੜੇ ਨੇ। ਤੇ ਪਹਿਲਾਂ ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, thank you so much.
ਅੱਜ ਟ੍ਰੇਲਰ ਲਾਂਚ ਹੋਇਆ ਜੀ, ਕਿਵੇਂ ਦਾ ਫੀਲ ਹੋ ਰਿਹਾ?
ਬਹੁਤ ਵਧੀਆ ਫੀਲ ਹੋ ਰਿਹਾ ਹੈ। ਅੱਜ ਭਾਗਾਂ ਵਾਲਾ ਦਿਨ ਸੀਗਾ ਕਿ ਸਾਡਾ ਫਾਈਨਲੀ ਟ੍ਰੇਲਰ ਫਿਲਮ ਦਾ ਰਿਲੀਜ਼ ਹੋਇਆ ਆਫਟਰ 1 ਇਅਰ, ਸੋ ਮੈਂ ਤਾਂ ਬਹੁਤ ਐਕਸਾਈਟਿਡ ਹਾਂ। ਯਾ।
ਇਸ ਮੂਵੀ ਦੇ ਵਿੱਚ ਤੁਸੀਂ ਕਿਹੜਾ ਰੋਲ ਜਿਹੜਾ ਕਿ ਅਦਾ ਕਰ ਰਹੇ ਹੋ?
ਮੈਂ ਨੂੰਹ ਦਾ ਕੈਰੈਕਟਰ ਪਲੇ ਕਰ ਰਹੀ ਹਾਂ। ਜਿਵੇਂ ਕਿ ਪਾਰਟ 1 'ਚ ਤੁਸੀਂ ਦੇਖਿਆ, ਮੇਰਾ ਕੈਰੈਕਟਰ ਉਦੋਂ ਵੀ ਨੂੰਹ ਦਾ ਸੀਗਾ ਤੇ ਉਦੋਂ ਨੂੰਹ ਥੋੜੀ ਇਨੋਸੈਂਟ ਸੀਗੀ, ਨੋ ਡਾਊਟ ਕਿ ਉਹ ਗਲਤ ਦੇ ਅਗੇਂਸਟ ਆਵਾਜ਼ ਜ਼ਰੂਰ ਚੱਕਦੀ ਸੀ, ਬਟ ਜਿਹੜਾ ਪਾਰਟ 2 ਹੈ ਉਹਦੇ 'ਚ ਤੁਸੀਂ ਹੋਰ ਜ਼ਿਆਦਾ ਇਸ ਵਾਰ emotions, drama and mixture of horror, comedy, drama, political drama, emotional up and down, ਸਾਰੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲੂਗਾ।
ਰਿਐਲਿਟੀ 'ਚ ਵੀ ਤੁਸੀਂ ਇਦਾਂ ਦੀ ਹੋ?
ਰਿਐਲਿਟੀ 'ਚ ਮੈਂ ਇਹੋ ਜਿਹੀ ਹਾਂ, ਪਰ ਯੈਸ, ਇਸ ਕੈਰੈਕਟਰ 'ਚ ਜਿਹੜਾ ਮੇਰਾ ਐਗਰੈਸ਼ਨ ਵਾਲਾ ਜਿਹੜਾ ਉਹ ਪਾਰਟ ਹੈਗਾ ਹੈ ਥੋੜਾ ਪੋਲਿਟਿਕਸ ਨੂੰ ਲੈ ਕੇ ਐਂਡ ਬਾਕੀ ਚੀਜ਼ਾਂ ਨੂੰ ਲੈ ਕੇ, ਮੈਂ ਰੀਅਲ ਲਾਈਫ 'ਚ ਉੱਦਾਂ ਨਹੀਂ ਹੈਗੀ। ਬਟ ਯਾ, ਇੱਕ ਚੀਜ਼ ਜ਼ਰੂਰ ਕਾਮਨ ਹੈਗੀ ਮੇਰੇ ਕੈਰੈਕਟਰ 'ਚ ਕਿ ਮੈਂ ਗਲਤ ਚੀਜ਼ ਕਦੇ ਬਰਦਾਸ਼ਤ ਨਹੀਂ ਕਰਦੀ। ਯਾ।
ਤੇ ਇਸ ਮੂਵੀ ਦੇ ਵਿੱਚ ਕਿੰਨੀ ਕੁ ਤੁਸੀਂ ਸੱਸ ਕੁੱਟੀ ਆ?
ਦੇਖੋ, ਸੱਸ ਕੁੱਟਣੀ is a ਬੋਲੀ, ਜਿਵੇਂ ਕਿ ਲਾਸਟ ਟਾਈਮ ਵੀ ਬਹੁਤ ਵੱਡੀ ਕੰਟਰੋਵਰਸੀ ਹੋਈ ਸੀ ਇਸ ਟਾਈਟਲ ਨੂੰ ਲੈ ਕੇ, ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਓਲੇ, ਉਹ ਆਪਣੀ ਇੱਕ ਪੰਜਾਬੀ ਬੋਲੀ ਹੈ, ਰਾਈਟ? ਸੋ ਇਹ ਜਸਟ ਇੱਕ ਕਹਿਣ ਦਾ ਇੱਕ ਭਾਵ ਹੁੰਦਾ ਹੈ। ਆਪਾਂ ਕਦੀ ਸੱਸ ਨੂੰ ਕੁੱਟਦੇ ਨਹੀਂ ਆ, ਨਾ ਆਪਾਂ ਫਿਲਮ 'ਚ ਲਾਸਟ ਟਾਈਮ ਕੁੱਟੀ ਸੀ ਤੇ ਨਾ ਆਪਾਂ ਇਸ ਵਾਰ ਕੁੱਟਾਂਗੇ। ਇਹ ਜਸਟ ਕਹਿ ਲਓ ਕਿ ਜੇ ਆਪਾਂ ਅੱਜ ਦੇ ਟਾਈਮ 'ਚ ਕਿਸੇ ਨੂੰ ਮੈਸੇਜ ਦੇਣ ਜਾਈਏ ਜਾਂ ਕੋਈ ਗਿਆਨ ਵਾਲੀ ਗੱਲ ਕਰੀਏ ਨਾ, ਤਾਂ ਲੋਕ ਉਸ ਚੀਜ਼ ਨੂੰ ਸੀਰੀਅਸ ਨਹੀਂ ਲੈਂਦੇ। So as an actor, as maker, ਸਾਡੀ ਰਿਸਪੌਂਸਿਬਿਲਿਟੀ ਹੁੰਦੀ ਕਿ ਆਪਾਂ ਥੋੜ੍ਹਾ ਐਂਟਰਟੇਨਮੈਂਟ ਪਾ ਕੇ, ਵਿੱਚ ਥੋੜ੍ਹਾ ਤੜਕਾ ਲਾ ਕੇ ਲੋਕਾਂ ਤੱਕ ਆਪਣਾ ਇੱਕ ਸੋਸ਼ਲ ਮੈਸੇਜ ਦਈਏ।
ਜੀ, ਜਿਵੇਂ ਇਹਦੇ ਵਿੱਚ ਇੱਕ ਮੈਸੇਜ ਆ, ਆ ਚੱਕ ਸੰਦੂਕ, ਆ ਚੱਕ ਸੋਟੀ, ਕੁੱਟ ਹੁਣ ਜਿੰਨਾ ਕੁੱਟ।
ਨੋ ਨੋ ਨੋ, ਉਹ ਤਾਂ ਦੇਖੋ ਐਂਟਰਟੇਨਮੈਂਟ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੇ ਆਪਾਂ ਅੱਜ ਦੇ ਟਾਈਮ 'ਚ ਕਿਸੇ ਨੂੰ ਗਿਆਨ ਦੇਣ ਜਾਵਾਂਗੇ, ਕੋਈ ਨਹੀਂ ਸਮਝੇਗਾ, ਕੋਈ ਨਹੀਂ ਸੁਣੇਗਾ। ਸੋ ਅਸੀਂ ਇੱਕ ਐਂਟਰਟੇਨਮੈਂਟ ਇੰਡਸਟਰੀ ਤੋਂ ਬਿਲੋਂਗ ਕਰਦੇ ਹਾਂ, ਸੋ ਸਾਡਾ ਫਰਜ਼ ਬਣਦਾ ਕਿ ਆਪਾਂ ਥੋੜ੍ਹਾ ਤੜਕਾ ਲਾ ਕੇ, ਮਸਾਲਾ ਲਾ ਕੇ ਲੋਕਾਂ ਨੂੰ ਉਸ ਚੀਜ਼ ਦਾ ਇੱਕ ਮੈਸੇਜ ਦਈਏ। ਯਾ।
ਇਹਦੇ ਵਿੱਚ ਸੱਸ ਦਾ ਜਿਵੇਂ ਕਿ ਦੂਜੇ ਰੋਲ ਅਦਾ ਕਰ ਰਹੇ ਨੇ, ਉਹ ਬਲੌਗਰ ਬਣਾ ਲਏ ਨੇ। ਤੁਸੀਂ ਦੇਖਿਆ ਹੀ ਹੈ ਕਿ ਅੱਜ ਕੱਲ੍ਹ ਸੱਸਾਂ ਵੀ ਕਾਫੀ ਮਾਡਲ ਹੋ ਗਈਆਂ ਨੇ।
ਜੀ, ਬਿਲਕੁਲ, ਇਹੀ ਚੀਜ਼ ਆਪਾਂ ਧਿਆਨ 'ਚ ਰੱਖਦੇ ਹੋਏ ਨਿਰਮਲ ਮੈਮ ਦਾ ਜਿਹੜਾ ਕਰੈਕਟਰ ਹੈ, ਉਹ ਇੱਕ ਮਾਡਰਨ ਸੱਸ ਵਾਲਾ ਰੱਖਿਆ, ਮਾਡਰਨ ਦਾਦੀ ਬਣੇ ਨੇ ਤੇ ਮੈਨੂੰ ਪਰਸਨਲੀ ਬਹੁਤ ਵਧੀਆ ਲੱਗਿਆ ਉਹ ਕਰੈਕਟਰ, ਮੈਮ ਨੇ ਬਹੁਤ ਹੀ ਵਧੀਆ ਨਿਭਾਇਆ।
ਜੀ, ਤੇ ਤੁਸੀਂ ਇੱਕ ਜੱਜ ਦਾ ਰੋਲ ਵੀ ਅਦਾ ਕਰ ਰਹੇ ਹੋ, ਤੇ ਵੈਸੇ ਤੁਹਾਡੇ ਰਿਐਲਿਟੀ 'ਚ ਹੈ ਸੀ ਵੀ ਮੈਂ ਕਦੇ ਜੱਜ ਬਣਾ ਜਾਂ ਐਕਟਰ ਬਣਾ?
ਲਾਇਰ ਦਾ ਮੈਂ ਰੋਲ ਕਰ ਰਹੀ ਹਾਂ, ਬਟ ਨਹੀਂ, ਮੇਰਾ ਰਿਐਲਿਟੀ 'ਚ ਕੋਈ ਇੱਦਾਂ ਦਾ ਕੋਈ ਨਹੀਂ ਸੀਗਾ ਕਿ ਮੈਂ ਲਾਇਰ ਬਣਾ ਜਾਂ ਜੱਜ ਬਣਾ ਯਾ। ਬਟ
ਕਦੇ ਸਿੰਗਿੰਗ ਦਾ ਸੋਚਿਆ ਤੁਸੀਂ?
ਜੀ, ਸਿੰਗਿੰਗ ਦਾ ਮੈਂ ਸੋਚਿਆ ਸੀ ਆਫ ਕੋਰਸ। ਮੈਂ ਸ਼ੁਰੂ ਤੋਂ like I have been singing, but professionally ਮੈਂ ਹਜੇ ਐਜ਼ ਅ ਸਿੰਗਰ ਨਹੀਂ ਕੀਤਾ ਹੈ, ਬਟ ਸ਼ੌਂਕ ਹੈ ਮੇਰਾ, ਪੈਸ਼ਨ ਹੈ, ਸੋ ਇੱਦਾਂ ਹੀ ਲੱਗਿਆ ਰਹਿੰਦਾ ਹੈ।
ਤੇ ਇਸ ਮੂਵੀ ਦੇ ਵਿੱਚ ਖਾਸ ਪਾਰਟ 2 'ਚ ਖਾਸ ਕੀ ਰਹਿਣ ਲੱਗਾ?
ਪਾਰਟ 2 ਵਿੱਚ ਤੁਹਾਨੂੰ ਜਿਹੜੀ ਚੀਜ਼ਾਂ ਪਾਰਟ 1 'ਚ ਦੇਖੀਆਂ ਸੀ, ਉਸ ਨਾਲੋਂ ਹੋਰ ਵਧੀਆ double entertainment, double emotions, double comedy, ਸਾਰੀਆਂ ਚੀਜ਼ਾਂ ਉਹ ਤਾਂ ਦੇਖਣ ਨੂੰ ਮਿਲੇਗੀ। ਉਹਦੇ ਨਾਲ ਨਾਲ ਤੁਹਾਨੂੰ ਪੋਲੀਟੀਕਲ ਡਰਾਮਾ ਵੇਖਣ ਨੂੰ ਮਿਲੂਗਾ, ਹੋਰਰ ਕਾਮੇਡੀ ਵੇਖਣ ਨੂੰ ਮਿਲੂਗੀ ਤੇ ਜਿਹੜੀ ਵੀ ਆਪਾਂ ਮਤਲਬ ਚੀਜ਼ਾਂ ਆਪਾਂ ਫਿਲਮ 'ਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਪਾਰਟ 1 ਨਾਲੋਂ ਕਿਤੇ ਜ਼ਿਆਦਾ ਵਧੀਆ ਹੋਣ। ਯਾ।
ਹਾਰਰ ਦਾ ਵੀ ਰੋਲ ਅਦਾ ਕੀਤਾ ਤੁਸੀਂ?
ਜੀ, ਹੋਰਰ ਦਾ ਰੋਲ।
ਕਿੰਨਾ ਕੁ ਡਰ ਲੱਗ ਰਿਹਾ ਸੀ ਜਾਂ ਉਸ ਚੀਜ਼ ਨੂੰ ਫੀਲ ਕੀਤਾ ਤੁਸੀਂ?
ਦੇਖੋ, ਮੈਂ ਡਰਾਇਆ ਨਹੀਂ, ਮੈਂ ਡਰੀ ਨਹੀਂ, ਸੌਰੀ, ਮੈਂ ਡਰਾਇਆ ਹੈ ਐਕਚੁਅਲ 'ਚ। ਮੈਂ ਤਾਂ ਇੰਜੋਏ ਕੀਤਾ ਜਦੋਂ ਕੈਰੈਕਟਰ 'ਚ ਮੈਂ ਆਂਦੀ ਸੀਗੀ। ਸਾਡੀ ਮੇਕਅਪ ਟੀਮ ਨੇ ਜਦੋਂ ਮੈਨੂੰ ਰੈਡੀ ਕੀਤਾ, ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ, ਤੇ ਉਹ ਲੁੱਕ ਨੂੰ ਦੇਖ ਕੇ ਨਾ ਐਕਚੁਅਲ 'ਚ ਮੈਂ ਇੱਕ ਦੋ ਜਣੇ ਸੈੱਟ 'ਤੇ ਡਰਾਏ, ਸਪੋਟ ਟੀਮ 'ਚ ਸੀਗੇ ਇੱਕ, ਐਂਡ ਅਨੀਤਾ ਮੈਮ ਨੂੰ ਵੀ ਡਰਾਇਆ।
ਜੀ, ਕੁਛ ਪਾਰਟ ਜਿਹੜੇ ਤੁਹਾਡੇ ਨਾਲ ਸੈੱਟ ਤੇ ਹੋਏ ਸੀ, ਉਹ ਤੁਸੀਂ ਸਾਂਝਾ ਕਰ ਸਕਦੇ ਹੋ?
ਯਾ। ਉਹ ਤਾਂ ਦੇਖੋ, ਮੈਂ ਵੀਡੀਓ ਸ਼ੇਅਰ ਕਰੂੰਗੀ ਆਪਣੇ ਸੋਸ਼ਲ ਮੀਡੀਆ ਤੇ ਆਫਟਰ ਦ ਰਿਲੀਜ਼, ਹਜੇ ਮੈਂ ਕੁਝ ਨਹੀਂ ਰਿਵੀਲ ਕਰਨਾ। ਯਾ।
ਤੇ ਜਦੋਂ ਸੈੱਟ ਤੇ ਮੇਕਅਪ ਹੁੰਦਾ ਸੀਗਾ ਤੁਹਾਡੇ ਭੂਤਾਂ ਵਾਲਾ, ਤਾਂ ਤੁਸੀਂ ਵੈਸੇ ਵੀ ਤੁਸੀਂ ਕਿਹਾ ਕਿ ਮੈਂ ਡਰਾ ਰਹੀ ਸੀਗੀ, ਤਾਂ ਆਪਣੇ ਆਪ ਨੂੰ ਕਿੱਦਾਂ ਦਾ ਫੀਲ ਹੋ ਰਿਹਾ ਸੀ ਜਾਂ ਤੁਸੀਂ ਉਹ ਚੀਜ਼ ਫੀਲ ਕੀਤੀ?
ਮੈਂ ਇੰਜੋਏ ਕੀਤੀ ਉਹ ਚੀਜ਼ ਤੇ ਐਕਚੁਅਲ 'ਚ ਨਾ ਮੈਨੂੰ ਯਾਦ ਹੈ ਕਿ ਇੱਕ ਮੈਂ ਤੁਹਾਡੇ ਨਾਲ ਇਨਸੀਡੈਂਟ ਸ਼ੇਅਰ ਕਰੂੰਗੀ। ਜਿਸ ਰਾਤ ਆਪਾਂ ਉਹ ਵਾਲਾ ਸੀਨ ਕਰਦੇ ਪਏ ਸੀ ਨਾ ਸ਼ੂਟ, ਸੱਚੀ 'ਚ ਨਾ ਸਾਰੀ ਜਗ੍ਹਾ ਮੌਸਮ ਪਤਾ ਨਹੀਂ ਇੱਦਾਂ ਦਾ ਹੋ ਗਿਆ ਕਿ ਹਵਾ ਆ ਗਈ ਇੱਕਦਮ ਤੇ ਉਹ ਵਾਈਬ ਪੂਰੀ ਸੈੱਟ 'ਤੇ ਨਾ ਉੱਦਾਂ ਦੀ ਕ੍ਰੀਏਟ ਹੋ ਗਈ ਸੀ ਹੋਰਰ ਵਾਲੀ। ਸੋ ਮੈਂ ਬਹੁਤ ਇੰਜੋਏ ਕੀਤਾ ਉਹ ਚੀਜ਼।
ਫਿਰ ਤਾਂ ਤੁਸੀਂ ਉਸ ਚੀਜ਼ ਨੂੰ ਫੀਲ ਕਰਕੇ ਬਹੁਤ ਮਤਲਬ ਕਿ ਈਜ਼ੀਲੀ ਕਰ ਲਿਆ ਹੋਊਗਾ।
ਯਾ, ਈਜ਼ੀਲੀ ਕਰ ਲਿਆ, ਬਟ ਉਹ ਕੈਰੈਕਟਰ ਪਰਸਨਲੀ ਬਹੁਤ ਜ਼ਿਆਦਾ ਡਿਫੀਕਲਟ ਸੀਗਾ ਨਿਭਾਉਣਾ, ਕਿਉਂਕਿ ਜਿੰਨਾ ਆਪਾਂ ਉਸ ਲੁੱਕ ਨੂੰ ਕ੍ਰੀਏਟ ਕਰਨ ਲਈ ਟਾਈਮ ਸਪੈਂਡ ਕਰਦੇ ਸੀ ਲਾਈਕ 3 to 4 hours, ਓਨਾ ਹੀ ਡਬਲ ਟਾਈਮ ਉਹਨੂੰ ਲੁੱਕ ਨੂੰ ਰਿਮੂਵ ਕਰਨ 'ਚ ਲੱਗਦਾ ਸੀਗਾ। ਸੋ ਬਹੁਤ ਹੈਕਟਿਕ ਵੀ ਸੀਗਾ, but I love doing hectic and challenging things, so ਮੈਨੂੰ ਬਹੁਤ ਮਜ਼ਾ ਆਇਆ।
ਜੀ, ਜਦੋਂ ਪਾਰਟ 2 ਆਇਆ ਤਾਂ ਕਿੰਨਾ ਕੁ ਟਾਈਮ ਸੋਚਿਆ ਕਿ ਯਾਰ ਹੁਣ ਪਾਰਟ 2 ਨੂੰ ਜਦੋਂ ਜਦੀ ਹਾਂ ਕਰਤੀ ਸੀ ਕਿ ਜਾਂ ਥੋੜਾ ਟਾਈਮ ਲਿੱਤਾ ਸੀਗਾ?
ਦੇਖੋ, ਹਾਂ ਕਰਨ ਵਾਲੀ ਤਾਂ ਇਹਦੇ 'ਚ ਕੋਈ ਗੱਲ ਹੀ ਨਹੀਂ ਹੈ। ਨੀ ਮੈਂ ਸੱਸ ਕੁੱਟਣੀ 2 is our brand, is our ਇੱਕ ਉਹ ਇਹੋ ਜਿਹਾ ਟਾਈਟਲ ਹੈ ਕਿ ਜਿਹਦੇ ਲਈ ਸਾਨੂੰ ਇੰਨਾ ਪਿਆਰ ਦਿੱਤਾ। ਸੋ ਨੀ ਮੈਂ ਸੱਸ ਕੁੱਟਣੀ 2 ਲਈ ਤਾਂ ਫਿਰ ਕੁਝ ਸੋਚਣ ਦੀ ਗੱਲ ਹੀ ਨਹੀਂ ਸੀਗੀ ਫਿਰ ਯਾ।
ਸੋ ਆਪਣੇ ਫੈਨਸ ਨੂੰ ਜਾਂਦੇ ਜਾਂਦੇ ਸੁਨੇਹਾ।
ਮੈਂ ਸਾਰਿਆਂ ਨੂੰ ਇਹੋ ਰਿਕੁਐਸਟ ਕਰਦੀ ਹਾਂ ਕਿ ਜਿਵੇਂ ਤੁਸੀਂ ਪਾਰਟ 1 ਨੂੰ ਪਿਆਰ ਦਿੱਤਾ, ਉਮੀਦ ਕਰਦੀ ਹਾਂ ਕਿ ਪਾਰਟ 2 ਨੂੰ ਤੁਸੀਂ ਉਸ ਨਾਲੋਂ ਵੀ ਵੱਧ ਪਿਆਰ ਦਿਓਗੇ। ਸੋ 7 ਜੂਨ ਨੂੰ ਸਾਰੇ ਜਣੇ ਸਿਨੇਮਾ ਘਰਾਂ 'ਚ ਜਾ ਕੇ ਸਾਡੀ ਫਿਲਮ ਦੇਖਣ ਜਾਓ, ਨੀ ਮੈਂ ਸੱਸ ਕੁੱਟਣੀ 2।
ਸੋ ਮੈਮ, ਬਹੁਤ ਬਹੁਤ thank you so ਮੱਚ ਤੇ ਸਾਨੂੰ ਦਿਓ ਇਜਾਜ਼ਤ, ਧੰਨਵਾਦ।